ਹੁਣ 10-12 ਕਿਲੋਮੀਟਰ ਜਿਹੜਾ ਸੜਕ ਹੈ ਜਿੱਥੋਂ ਆਪਾਂ ਚੱਲ ਕੇ ਆਏ ਆ ਤੇ ਬਾਈ ਰੋਡ, ਨਹੀਂ ਨਹੀਂ ਰੋਡ ਥੋੜਾ ਯਾਰ, ਇਸ ਵੇਲੇ ਦੇ ਜਿਹੜੇ ਹਾਲਾਤ ਆ ਉਹਦੀ ਗੱਲ ਕਰੋ ਨਾ।
ਹਾਂਜੀ ਹਾਂਜੀ, ਬਾਏ ਰੋਡ। ਹਾਂਜੀ, ਬਾਏ ਰੋਡ ਆ ਜੀ, ਆਪਾਂ ਤਾਂ ਘੁੰਮ ਕੇ। ਹਾਂ, ਉਹ ਤਾਂ 14-15 ਕਿਲੋਮੀਟਰ।
ਬਾਈ ਜੀ ਰੋਣ ਆਉਂਦਾ,
15 ਪੈ ਜਾਂਦਾ।
14-15 ਕਿਲੋਮੀਟਰ ਘੁੰਮ ਇਸ ਵੇਲੇ ਪਾਣੀ ਚ ਨੂੰ ਨਿਕਲ ਕੇ ਆਉਣਾ ਪੈਂਦਾ।
ਰੋਣ ਆਉਂਦਾ ਜਦੋਂ ਜਿਹੜਾ ਸਿਰ ਲਕਾਵਾ ਕੀਤਾ ਸੀ ਕੋਠੇ ਦਾ, ਉਹ ਵੀ ਢਹਿੰਦੇ ਜਾਂਦੇ ਆ।
ਹਾਂਜੀ ਹਾਂਜੀ, ਪਾਣੀ ਚੋਂ ਸਵੇਰ ਦੇ ਤੁਰੇ ਆ ਜੀ, ਤੁਸੀਂ ਹਿਸਾਬ ਲਾ ਲਓ ਆਪਾਂ।
ਉਹ ਵੇਖ ਲਓ ਤੇੜ ਪਾਟੀ ਕਿੱਡੀ ਕੋਠੇ ਦੀ, ਉਹ ਵੀ ਢਹਿ ਗਿਆ।
ਕੋਈ ਨਹੀਂ, ਇਹ ਕੋਠੇ ਦਾ ਇੰਤਜ਼ਾਮ ਹੋਊਗਾ, ਪਰਮਾਤਮਾ ਜ਼ਰੂਰ ਕਰੇਗਾ, ਫਿਕਰ ਨਾ ਕਰੋ। ਹੁਣ ਤੁਸੀਂ ਹੌਸਲਾ ਰੱਖੋ। ਪਰ ਮਾਤਾ ਦੇ ਸ਼ਬਦ ਸੁਣੋ, ਕਹਿੰਦੇ ਵੀ ਪਰਮਾਤਮਾ ਸਾਨੂੰ ਮੌਤ ਦੇ ਦੇਵੇ, ਵੀ ਇਹ ਹਾਲਾਤਾਂ ਦੇ ਵਿੱਚ ਸਾਡੇ ਕੋਲ ਰਿਹਾ ਨਹੀਂ ਜਾਂਦਾ।
ਤੁਹਾਨੂੰ ਬਾਬਾ ਬਹੁਤਾ ਬਹੁਤਾ ਦੇਵੇ ਤੁਹਾਨੂੰ ਬਾਬਾ ਬੁੱਢਾ ਸਾਹਿਬ ਚੜ੍ਹਦੀ ਕਲਾ।
ਤੇ ਮਤਲਬ ਸਾਡੇ ਕੋਲ ਹੁਣ ਤਾਂ ਅਸੀਂ ਤਾਂ ਇੱਥੋਂ ਹੁਣ ਨਿਕਲ ਜਾਣਾ, ਫੇਰ ਚਲੇ ਜਾਣਾ ਉੱਧਰ, ਤੇ ਪਰ ਇੱਥੇ ਦਿਨ ਰਾਤ ਜਿਹੜੇ ਰਹਿੰਦੇ ਆ।
ਬਾਬਾ ਜੀ ਮੇਰੀਆਂ ਲੱਤਾਂ ਦਾ ਐਕਸੀਡੈਂਟ ਹੋਇਆ ਸੀ, ਮੋਟਰਸਾਈਕਲ ਵੱਜਾ ਗੱਡੀ 'ਚ, ਲੱਤਾਂ ਦੋਵੇਂ ਟੁੱਟੀਆਂ, ਇੱਥੋਂ ਲੈ ਕੇ ਇਹਨਾਂ ਥਾਵਾਂ ਤੇ ਪਲੇਟਾਂ ਪਾਈਆਂ, ਦਵਾਈ ਬਹੁਤ ਖਾਧੀ ਆ।
ਅੱਛਾ,
ਤੇ
ਹੁਣ ਕਿੱਦਾਂ ਤੁਹਾਨੂੰ ਠੀਕ ਲੱਗਦਾ?
ਹਾਂਜੀ।
ਹੁਣ ਇਸ ਵੇਲੇ ਠੀਕ ਹੈ ਕੁਛ ਲੱਤਾਂ?
ਠੀਕ ਆ ਜੀ, ਜਦੋਂ ਬਾਹਲਾ ਤੁਰ ਤਰ ਪੈਂਦੀ ਆ ਜਾਂ ਟੈਨਸ਼ਨ ਲੈਂਦੀ ਆ ਉਦੋਂ ਘਬਰਾਹਟ ਹੁੰਦੀ ਆ।
ਟੈਨਸ਼ਨ ਨਾ ਲਿਓ, ਟੈਨਸ਼ਨ ਨਾ ਲਿਓ, ਇਹਦਾ ਹੱਲ ਪ੍ਰਮਾਤਮਾ ਨੇ ਕੱਢ ਦੇਣਾ ਹੋਊਗਾ।
12 ਬੋਤਲਾਂ ਖੂਨ ਲੱਗਿਆ, ਉਹ ਖੂਨ ਦਾ ਘਬਰਾਹਟ ਹੁੰਦਾ, ਇਹੋ ਜਿਹਾ ਮੁੰਡਿਆਂ ਦਾ ਖੂਨ ਚੜਿਆ।
ਅੱਛਾ,
ਮੇਰਾ
ਇਹਨਾਂ ਦਾ ਮਾਤਾ ਜੀ ਦਾ ਨੋਟ ਕਰਿਓ। ਮਾਤਾ ਜੀ, ਤੁਹਾਡਾ ਨਾਮ ਕੀ ਹੈ?
ਬਲਜੀਤ ਕੌਰ ਹੈ ਜੀ।
ਬਲਜੀਤ।
ਬਲਜੀਤ ਕੌਰ। ਇਹ ਏਰੀਆ ਰੋੜਾਂ,
ਰੋੜਾਂ ਵਾਲੀ ਬਸਤੀ, ਰੋੜਾਂ ਵਾਲੀ ਬਸਤੀ।
ਵਾਲੀ
ਰੋੜਾਂ ਵਾਲੀ ਬਸਤੀ।
ਬਾਪੂ ਦਾ ਨਾਮ ਦੱਸ ਦਿਓ।
ਬੰਡਾਲਾ।
ਬਾਪੂ ਦਾ ਪੂਰਾ ਨਾਮ ਕੀ ਆ?
ਹੈਂ,
ਬਾਪੂ ਜੀ ਦਾ ਪੂਰਾ ਨਾਮ ਕੀ ਆ?
ਜੰਬਰ ਸਿੰਘ।